ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new video. So ਸਵੇਰ ਦਾ ਟਾਈਮ ਆ ਤੇ ਮੈਂ ਬਣਾਉਣ ਲੱਗੀ ਸੀ ਦਾਲ, ਤੇ ਮੈਨੂੰ ਨਾ ਇੱਕ ਕਮੈਂਟ ਆਇਆ ਸੀਗਾ ਕਿ ਤੁਸੀਂ ਨਾ ਸਿੰਪਲ ਸਿੰਪਲ ਰੈਸਪੀ ਜਿਹੜੀਆਂ ਸ਼ੇਅਰ ਕਰਿਆ ਕਰੋ, ਜਿਹੜੀਆਂ ਕਿ ਅਸੀਂ ਆਪਣੇ ਆਮ ਜੀਵਨ ਦੇ ਵਿੱਚ ਜਿਹੜੀਆਂ ਸਬਜ਼ੀਆਂ ਬਣਾਉਂਦੇ ਆ, ਸਾਦੀਆਂ ਸਬਜ਼ੀਆਂ ਬਣਾਉਂਦੇ ਨਾ, ਉਹਨਾਂ ਦੀ ਉਹ ਸਾਡੇ ਨਾਲ ਜਿਹੜੀਆਂ ਸ਼ੇਅਰ ਕਰਿਆ ਕਰੋ। ਸੋ ਅੱਜ ਇਹ ਵੀ ਜਿਹੜੀ ਆ ਸਿੰਪਲ ਜੀ ਰੈਸਪੀ ਆ, ਸਾਡੇ ਘਰਾਂ ਵਿੱਚ ਆਮ ਬਣਦੀ ਆ, ਤੇ ਮੈਂ ਸੋਚਿਆ ਕਿ ਉਹਨਾਂ ਇਹਨੂੰ ਵੀ ਸ਼ੇਅਰ ਕਰ ਦਿੱਤਾ ਜਾਵੇ। ਸੋ ਇੱਕ ਕੌਲੀ ਜਿਹੜੀ ਮੈਂ ਛੋਲਿਆਂ ਦੀ ਦਾਲ ਲੈ ਲਈ ਆ, ਤੇ ਦਾਲ ਨੂੰ ਜਿਹੜਾ ਆ ਉਹ ਦੋ ਤਿੰਨ ਵਾਰੀ ਪਾਣੀ ਦੇ ਨਾਲ ਚੰਗੀ ਤਰ੍ਹਾਂ ਧੋ ਲੈਣਾ ਆ। ਦਾਲ ਨੂੰ ਜਿਹੜਾ ਆ ਉਹ ਮੈਂ ਦੋ ਤਿੰਨ ਵਾਰੀ ਪਾਣੀ ਦੇ ਨਾਲ ਚੰਗੀ ਤਰ੍ਹਾਂ ਧੋ ਲਿਆ ਆ। ਦਾਲ ਨੂੰ ਰੱਖ ਦਾਂਗੇ ਸਾਈਡ ਤੇ। ਤੇ ਹੁਣ ਮੈਂ ਕੱਟਣੇ ਆ ਘੀਏ। ਦੋ ਮੈਂ ਘੀਏ ਲਏ ਆ, ਕੋਈ ਇਸ ਨੂੰ ਕੱਦੂ ਵੀ ਬੋਲਦਾ ਆ, ਸਾਡੀ ਸਾਈਡ ਦੇ ਉੱਤੇ ਇਹਨੂੰ ਘੀਆ ਬੋਲਦੇ ਆ। ਘੀਏ ਨੂੰ ਛਿੱਲ ਕੇ ਤੇ ਮੈਂ ਇਹਨੂੰ ਛੋਟੇ ਛੋਟੇ ਪੀਸਿਸ ਵਿੱਚ ਕੱਟ ਲੈਣਾ ਆ। ਸਬਜ਼ੀ ਜਿਹੜੀ ਆ ਉਹ ਵੀ ਕੱਟ ਲਈ ਆ, ਮਤਲਬ ਕਿ ਘੀਏ ਨੂੰ ਵੀ ਮੈਂ ਛੋਟੇ ਛੋਟੇ ਪੀਸਿਸ ਵਿੱਚ ਕੱਟ ਲਿਆ ਆ। ਤੇ ਹੁਣ ਜਿਹੜੀ ਆ ਉਹ ਦਾਲ ਜਿਹੜੀ ਆ ਉਹ ਪਾਣੀ ਵਿੱਚ ਭਿੱਜੀ ਹੋਈ ਸੀਗੀ, ਉਹ ਮੈਂ ਪਾਣੀ ਜਿਹੜਾ ਆ ਉਹ ਡੋਲ੍ਹ ਦਿੱਤਾ ਆ। ਦਾਲ ਨੂੰ ਪਾ ਦਿੱਤਾ ਆ ਕੁੱਕਰ ਵਿੱਚ, ਨਾਲ ਹੀ ਇਹਦੇ ਵਿੱਚ ਪਾ ਦੇਣਾ ਆ ਕੱਟਿਆ ਹੋਇਆ ਘੀਆ। ਸੋ ਇੱਕ ਕੌਲੀ ਦਾਲ ਦੀ ਆ ਤੇ ਇਹਦੇ ਵਿੱਚ ਮੈਂ ਚਾਰ ਕੌਲੀਆਂ ਪਾਣੀ ਦੀਆਂ ਪਾਉਣੀਆਂ ਆ। ਘੀਏ ਦੇ ਹਿੱਸੇ ਦਾ ਪਾਣੀ ਜਿਹੜਾ ਨਹੀਂ ਪਾਉਣਾ, ਕਿਉਂਕਿ ਘੀਏ ਨੇ ਵੀ ਜਿਹੜਾ ਪਾਣੀ ਆ ਉਹ ਰਿਲੀਜ਼ ਕਰਨਾ ਆ, ਸਿਰਫ ਦਾਲ ਦੇ ਹਿੱਸੇ ਦਾ ਪਾਣੀ ਜਿਹੜਾ ਉਹ ਪਾਉਣਾ ਆ। ਨਮਕ ਪਾ ਦਿੱਤਾ ਆ, ਹਲਦੀ ਪਾ ਦਿੱਤੀ ਆ, ਅੱਧਾ ਚਮਚ ਨਮਕ ਪਾਇਆ ਆ ਤੇ ਅੱਧਾ ਚਮਚ ਪਾਈ ਆ ਹਲਦੀ। ਕੁੱਕਰ ਨੂੰ ਕਰ ਦੇਣਾ ਆ ਬੰਦ ਤੇ ਪਹਿਲੀ ਵਿਸਲ ਆਉਣ ਤੋਂ ਬਾਅਦ ਦਸ ਮਿੰਟ ਤੱਕ ਦਾ ਜਿਹੜਾ ਟਾਈਮ ਆ ਉਹ ਦੇ ਦੇਣਾ ਆ।
ਵਿਸਲ ਆਉਣ ਤੋਂ ਬਾਅਦ ਦਸ ਮਿੰਟ ਜਿਹੜੇ ਦੇਣ ਤੋਂ ਬਾਅਦ ਮੈਂ ਗੈਸ ਬੰਦ ਕਰ ਦਿੱਤਾ ਸੀਗਾ ਅਤੇ ਕੁੱਕਰ ਵਿੱਚ ਪ੍ਰੈਸ਼ਰ ਜਿਹੜਾ ਉਹ ਡਾਊਨ ਹੋ ਚੁੱਕਿਆ ਆ। ਹੁਣ ਮੈਂ ਲਗਾਉਣਾ ਆ ਤੜਕਾ, ਅਤੇ ਤੜਕਾ ਲਗਾਉਣ ਵਾਸਤੇ ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਲੈ ਲਿਆ ਆ ਅਤੇ ਇਹਨੂੰ ਜਿਹੜਾ ਆ ਮੈਂ ਬਰੀਕ ਬਰੀਕ ਕੱਟ ਲੈਣਾ ਆ। ਪਿਆਜ਼ ਜਿਹੜਾ ਆ ਉਹਨੂੰ ਮੈਂ ਕੱਟ ਲਿਆ ਆ ਅਤੇ ਹੁਣ ਮੈਂ ਗੈਸ ਉੱਪਰ ਰੱਖਿਆ ਆ ਇੱਕ ਪੈਨ। ਪੈਨ ਵਿੱਚ ਪਾ ਦੇਣਾ ਆ ਸਰ੍ਹੋਂ ਦਾ ਤੇਲ, ਅਤੇ ਜਦੋਂ ਸਰ੍ਹੋਂ ਦਾ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ ਨਾ, ਜਦੋਂ ਇਹਦੇ ਵਿੱਚ ਧੂੰਆਂ ਨਿਕਲਣ ਲੱਗ ਗਿਆ, ਉਦੋਂ ਮੈਂ ਗੈਸ ਨੂੰ ਕਰ ਦਿੱਤਾ ਸੀ ਔਫ। ਅਤੇ ਇਹਦੇ ਵਿੱਚ ਹੁਣ ਮੈਂ ਪਾ ਦੇਣਾ ਆ ਇੱਕ ਚਮਚ ਜੀਰੇ ਦਾ, ਕਿਉਂਕਿ ਤੇਲ ਗਰਮ ਸੀਗਾ ਅਤੇ ਤੀ ਜੀਰਾ ਜੀਰਾ ਆ ਉਹ ਜਲਦੀ ਜਲਦੀ ਤੜਕਿਆ ਗਿਆ। ਅਤੇ ਨਾਲ ਹੀ ਮੈਂ ਇਹਦੇ ਵਿੱਚ ਪਾ ਦਿੱਤੇ ਆ ਬਰੀਕ ਕੱਟੇ ਹੋਏ ਪਿਆਜ਼। ਪਿਆਜ਼ ਨੂੰ ਜਿਹੜਾ ਆ ਗੋਲਡਨ ਬਰਾਊਨ ਹੋਣ ਤੱਕ ਭੁੰਨ ਲੈਣਾ ਆ। ਪਿਆਜ਼ ਭੁੱਜ ਰਿਹਾ ਆ, ਨਾਲ ਦੇ ਨਾਲ ਮੈਂ ਤਿੰਨ ਹਰੀਆਂ ਮਿਰਚਾਂ ਅਤੇ ਦੋ ਮੀਡੀਅਮ ਸਾਈਜ਼ ਦੇ ਟਮਾਟਰ ਆ ਉਹ ਵੀ ਕੱਟ ਲੈਣੇ ਆ। ਆ ਉਹ ਭੁੱਜ ਗਿਆ ਆ ਅਤੇ ਮੈਂ ਇਹਦੇ ਵਿੱਚ ਪਾ ਦਿੱਤਾ ਆ ਹਰੀ ਮਿਰਚ ਅਤੇ ਟਮਾਟਰ ਜੋ ਕਿ ਕੱਟੇ ਹੋਏ ਆ। ਅਤੇ ਇਹਦੇ ਵਿੱਚ ਅਦਰਕ ਲਸਣ ਵੀ ਪਾ ਸਕਦੇ ਆ, ਬਟ ਮੈਂ ਹਮੇਸ਼ਾ ਇਹ ਚੀਜ਼ਾਂ ਜਿਹੜੀਆਂ ਮੌਸਮ ਦੇ ਹਿਸਾਬ ਨਾਲ ਹੀ ਯੂਜ਼ ਕਰਦੀ ਹਾਂ। ਸੋ ਮੈਂ ਗਰਮੀਆਂ ਦੇ ਵਿੱਚ ਬਹੁਤ ਘੱਟ ਅਦਰਕ ਲਸਣ ਜਿਹੜਾ ਯੂਜ਼ ਕਰਦੀ ਹਾਂ, ਕਿਤੇ ਕਿਤੇ ਮੈਨੂੰ ਲੋੜ ਹੋਵੇ ਤਾਂ। ਅੱਧਾ ਚਮਚ ਨਮਕ ਪਾ ਦਿੱਤਾ ਹੈ ਅਤੇ ਅੱਧਾ ਚਮਚ ਪਾ ਦਿੱਤੀ ਕਸ਼ਮੀਰੀ ਲਾਲ ਮਿਰਚ, ਥੋੜ੍ਹਾ ਜਿਹਾ ਪਾਣੀ ਪਾ ਦਿੱਤਾ ਕਿ ਟਮਾਟਰ ਜਿਹੜੇ ਉਹ ਚੰਗੀ ਤਰ੍ਹਾਂ ਗਲ ਜਾਣ। ਅਤੇ ਜਿਹੜਾ ਤੜਕਾ ਆ ਉਹ ਚੰਗੀ ਤਰ੍ਹਾਂ ਭੁੱਜ ਗਿਆ ਆ, ਬਿਲਕੁਲ ਖੁਸ਼ਕ ਹੋ ਗਿਆ ਆ ਅਤੇ ਪਾਣੀ ਜਿਹੜਾ ਚੰਗੀ ਤਰ੍ਹਾਂ ਸੁੱਕ ਗਿਆ, ਤੇਲ ਜਿਹੜਾ ਵੱਖਰਾ ਹੋ ਗਿਆ ਆ। ਸੋ ਹੁਣ ਮੈਂ ਖੋਲ੍ਹ ਲੈਣਾ ਆ ਕੁੱਕਰ, ਅਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਦਾਲ ਆ ਉਹ ਚੰਗੀ ਤਰ੍ਹਾਂ ਘੁਲ ਚੁੱਕੀ ਆ, ਬਟ ਮੈਂ ਕੁੱਕਰ ਦੇ ਥੱਲੇ ਜਿਹੜਾ ਗੈਸ ਆ ਉਹ ਔਨ ਹੀ ਰੱਖਿਆ ਆ ਅਤੇ ਇਹਦੇ ਵਿੱਚ ਪਾ ਦਿੱਤਾ ਆ ਤੜਕਾ। ਜਦ ਤੇ ਦੋ ਮਿੰਟ ਵਾਸਤੇ ਜਿਹੜਾ ਆ, ਦੋ ਤੋਂ ਤਿੰਨ ਜਾਂ ਚਾਰ ਪੰਜ ਮਿੰਟ ਵਾਸਤੇ ਜਿਹੜਾ ਆ ਮੈਂ ਇਹਨੂੰ ਤੜਕੇ ਦਾਲ ਦੇ ਵਿੱਚ ਤੜਕਾ ਪਾ ਕੇ ਇਹਨੂੰ ਰਿੰਨ ਲਊਂਗੀ। ਇਹਦੇ ਨਾਲ ਜਿਹੜਾ ਦਾਲ ਦਾ ਟੇਸਟ ਆ ਨਾ ਉਹ ਹੋਰ ਵੱਧ ਜਾਂਦਾ ਆ।
ਸੋ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾਣੀ ਗਰਮ ਕਰਕੇ ਪਾ ਦਿੱਤਾ ਤੇ ਦਾਲ ਨੂੰ ਰਿੱਝਣ ਦਿੱਤਾ ਜਿੰਨੀ ਦੇਰ ਇਹਦੇ ਉੱਤੋਂ ਝੱਗ ਨਹੀਂ ਖਤਮ ਹੋ ਜਾਂਦੀ। ਤੇ ਇਹਦੇ ਵਿੱਚ ਮੈਂ ਇੱਕ ਚਮਚ ਗਰਮ ਮਸਾਲੇ ਦਾ ਪਾ ਦਿੱਤਾ ਆ। ਗਰਮ ਮਸਾਲਾ ਹਮੇਸ਼ਾ ਮੂੰਗੀ ਮਸਰਾਂ ਦੀ ਦਾਲ ਤੇ ਛੋਲਿਆਂ ਦੀ ਦਾਲ ਵਿੱਚ ਲਾਸਟ ਵਿੱਚ ਹੀ ਪਾਉਣਾ ਚਾਹੀਦਾ ਆ, ਨਹੀਂ ਤੇ ਦਾਲ ਦਾ ਕਲਰ ਕਾਲਾ ਕਾਲਾ ਜਿਹਾ ਹੋ ਜਾਂਦਾ ਆ। ਸੋ ਦਾਲ ਜਿਹੜੀ ਉਹ ਬਣ ਕੇ ਤਿਆਰ ਹੋ ਗਈ ਆ, ਘੀਏ ਵਾਲੀ ਦਾਲ। ਇਹਨੂੰ ਮੈਂ ਕਰ ਦਿੱਤਾ ਆ ਸਰਵ। ਜਦੋਂ ਵੀ ਦਾਲ ਬਣਾਓ ਖਾਓ ਨਾ, ਇਹਦੇ ਵਿੱਚ ਦੇਸੀ ਘਿਓ ਪਾ ਕੇ ਉਹਦੇ ਉੱਤੋਂ ਥੋੜ੍ਹਾ ਜਿਹਾ ਅੰਬਚੂਰ ਪਾਊਡਰ ਪਾ ਕੇ ਖਾਓ ਤੇ ਬਹੁਤ ਹੀ ਸਵਾਦ ਆਉਂਦਾ ਆ। ਸੋ I hope ਕਿ ਤੁਹਾਨੂੰ ਅੱਜ ਦੀ ਰੈਸਪੀ ਜਿਹੜੀ ਉਹ ਪਸੰਦ ਆਈ ਹੋਊਗੀ। ਸੋ ਮਿਲਦੇ ਆ ਨੈਕਸਟ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ।